ਵੀ ਕੁਲਵਿੰਦਰ ਆਪਣੇ ਪਲਾਟ ਸਵਾਰਨਾ, ਅਸੀਂ ਹਾਜ਼ਰ ਹੋਵਾਂਗੇ ਇੱਥੇ।
ਹਾਂ, ਇਹ ਕੁਲਵਿੰਦਰ ਬਾਰੇ ਨਾ ਕੁਲਵਿੰਦਰ ਤੋਂ ਨਾ ਪੁੱਛੋ, ਕੁਲਵਿੰਦਰ ਬਾਰੇ ਦੁਨੀਆ ਤੋਂ ਪੁੱਛੋ, ਹਨਾ?
ਸਹੀ ਗੱਲ ਹੈ ਜੀ, ਸਹੀ ਗੱਲ ਹੈ ਬਈ।
ਬੇਟਾ ਫੌਜ 'ਚ ਭਰਤੀ ਕਰਾਇਆ।
ਹਾਂ, ਬੇਟਾ ਫੌਜੀ ਹੈ ਜੀ ਆਪਣਾ।
ਹੈਂ ਕੁਲਵਿੰਦਰ, ਬੇਟਾ ਫੌਜ 'ਚ ਭਰਤੀ ਕਰਾਇਆ।
ਹਾਂ, ਉਹਨੇ ਮੇਰੇ ਨਾਲ ਰੇਹ ਖਿਲਾਰੀ ਸੀ, ਉਹਨੇ ਮੇਰੇ ਨਾਲ ਖਿਲਾਰਦਾ ਰਿਹਾ ਗੁਰਪਿਆਰ ਆਪਣਾ ਸ਼ਨੀ ਰੇਹ ਉਹਨੇ ਆਪਣੇ ਮੇਰੇ ਨਾਲ ਰੇਹਾਂ ਸਪਰੇਆਂ ਕਰਦਾ ਰਿਹਾ।
ਹਾਂ ਹਾਂ
ਤੇ ਉਹ ਤੋਂ ਬਾਅਦ ਵੇਖ ਲਾ ਤੂੰ ਜੋ ਰੇਹ ਸਪਰੇਅ ਕੀਤੀ ਉਹਨੇ, ਹਾਂ ਡੈਡੀ ਭਰਤੀ ਹੋਣਾ, ਤਾਂ ਮੈਂ ਕਿਹਾ ਹੋ ਜਾ, ਗੱਲ ਹੀ ਕੋਈ ਨਹੀਂ।
ਹਾਂ ਹਾਂ, ਤੇ ਉਹ ਭਰਤੀ ਹੋ ਗਿਆ।
ਜਿੱਥੇ ਭਰਤੀ ਹੋ ਗਿਆ ਤੇ ਮੁੜ ਕੇ ਉਹਨੇ ਨਾ ਆਪਣੀ ਰਿਸ਼ਤੇਦਾਰੀ 'ਚ ਬੁਲਟ ਲੈ ਜੇ ਕਢਾ ਕੇ ਕੋਈ, ਆਂਦਾ ਮੈਂ ਉਹਨੂੰ ਬੁਲਟ ਮੰਗ ਲਿਆ, ਉਹ ਆਂਦੇ ਵੀ ਨਹੀਂ ਦੇਣਾ।
ਹਾਂ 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 ਹਾਂ
ਹਾਂ ਡੈਡੀ ਬੁਲਟ ਆ, ਆਪਾਂ 1.5 ਮਹੀਨੇ 'ਚ ਘਾਹ ਵੱਢ ਕੇ 1,95,000 ਦਾ ਕੰਪਨੀ ਏਜੰਸੀ 'ਚੋਂ ਬਾਹਰ ਕੱਢਤਾ ਜੀ ਦੀਵਾਲੀ ਤੋਂ ਪਹਿਲਾਂ 4 ਦਿਨ।
ਹਾਂ ਹਾਂ ਹਾਂ,
ਤੇ ਉਹੀ ਬੁਲਟ ਮੁੜ ਕੇ ਉਹਨੇ ਉਹ ਤੋਂ ਬਾਅਦ ਫੌਜ 'ਚ ਹੋ ਗਿਆ, ਆਪਾਂ ਬੇਟੀ ਨੂੰ ਦੇਤਾ ਬੁਲਟ ਮੁੜ ਕੇ।
ਹਾਂ, ਉਹ ਬੇਟੀ ਨੂੰ ਦੇਤਾ।
ਹਾਂ, ਉਹ ਚੱਲਿਆ ਕਿਹੜਾ ਸੀ, ਮੰਨ ਲਾ 200-400 ਕਿਲੋਮੀਟਰ ਮਸਾਂ ਹੀ ਚੱਲਿਆ ਸੀ,
ਹੂੰ, ਉਹੀ ਬੁਲਟ ਬੇਟੀ ਨੂੰ ਦੇਤਾ।
ਉਹ ਬੁਲਟ ਬੋਟੀ ਬੇਟੀ ਨੂੰ ਦੇਤਾ। ਤੇ ਨਾ ਜਿਹੜੇ ਮੁੰਡੇ ਨੂੰ ਮੇਰੀ ਬੇਟੀ ਵਿਆਹੀ ਆ, ਉਹ ਬੰਦੇ ਐਡੇ ਵਧੀਆ ਰਾਊਕਿਆਂ ਦੇ ਆ, ਬੰਦਾ ਜਾਣਦਾ, 5 ਪੈਸੇ ਦੀ ਮੰਗ ਨਹੀਂ ਕੀਤੀ ਬਾਈ ਉਹਨਾਂ ਬੰਦਿਆਂ ਨੇ।
ਆਏ ਆ ਪ੍ਰੀਤ ਗੱਲ। ਹਾਂ, ਆਪਣੇ ਸਾਡੇ ਗੁਆਂਢੀ ਆ।
ਨਾ ਮੁਲਾਜ਼ਮ ਲੱਗਿਆ ਸਾਰਾ ਟੱਬਰ ਉਹਨਾਂ ਦਾ, ਬਾਹਲੇ ਗੁੱਡ ਬੰਦੇ ਤੇਰੇ ਏਰੀਏ ਦੇ ਉਹ।
ਹਾਂ ਹਾਂ, ਘਰ ਬਣਾਇਆ, ਬੇਟਾ ਫੌਜ ਚ ਭਰਤੀ ਕਰਾਇਆ ਦਿਹਾੜੀ ਕਰਕੇ।
ਸਹੀ ਗੱਲ ਆ, ਹਾਂ
ਜਿਹੜੇ ਮੁੰਡੇ ਬਾਹਰ ਉੱਠ ਜਾਂਦੇ, ਕੋਈ ਤੂੰ ਐ ਨਹੀਂ ਜਾਣ ਲੱਗੇ ਨੂੰ ਕਿਸੇ ਨੂੰ ਕਹਿੰਦਾ ਵੀ ਯਾਰ ਪੁੱਤ ਬਾਹਰ ਨਾ ਜਾਓ ਯਾਰ ਮੈਂ ਬਾਹਰ।
ਬਾਈ, ਮੰਨਦਾ ਹੀ ਨਹੀਂ ਕਿਤੇ। ਮੈਂ ਡਰ ਕੇ ਨਾ, ਆਪਾਂ ਰੱਬ ਤੋਂ ਡਰ ਕੇ ਆਣੇ ਆ, ਆਪਾਂ 5-7 ਕਿੱਲਿਆਂ ਵਾਲੇ ਦੇ ਮੁਕਾਬਲੇ 'ਚ ਜਾਂਦੇ ਆਪਾਂ।
ਹਾਂ,
ਪੰਜਾਬ ਦੇ ਵਿੱਚ ਜਿਹੜੇ ਬੰਦੇ ਨੇ ਕੰਮ ਕਰਨਾ ਨਾ, ਪੈਸੇ ਕਮਾਉਣ ਨਾਲੋਂ ਲਾਉਣ ਦਾ ਤਰੀਕਾ ਜ਼ਿਆਦਾ ਹੋਣਾ ਚਾਹੀਦਾ ਬੰਦੇ ਨੂੰ।
ਕਰ ਗੱਲ। ਹਾਂ ਹਾਂ ਹਾਂ
ਜੇ ਆਪਾਂ ਕਹਿੰਦੇ ਮੈਂ 1000 ਕਮਾਉਣਾ, 500 ਅਯਾਸ਼ੀ ਚੜਾਤਾ, 300 ਨਸ਼ੇ ਚੜਾਤਾ, ਫਿਰ ਤਾਂ ਬਈ ਮੇਰੇ ਪੱਲੇ ਕੁਛ ਨਹੀਂ। ਪੈਸੇ ਬਹੁਤ ਆ ਪੰਜਾਬ ਦੀ ਜ਼ਮੀਨ ਤੇ ਧਰਤੀ ਦੀ, ਜਿੰਨੇ ਮਰਜ਼ੀ ਕਮਾ ਲਾ, ਮੈਂ ਤਾਂ ਕਹਿਣਾ ਜਿੰਨੇ ਮਰਜ਼ੀ।
ਹਾਂ ਹਾਂ
ਮੇਰੇ ਬਰਾਬਰ ਮੇਰਾ ਮੁਕਾਬਲਾ ਕਿਤੇ ਮੇਰੇ ਬੇਟੇ ਨਾਲ, ਮੈਨੂੰ ਕਹਿੰਦਾ ਮੇਰੀ 40,000 ਤਨਖਾਹ, ਮੈਂ ਕਿਹਾ ਮੈਂ ਤੋਂ ਵੱਧ ਕਮਾ ਕੇ 1000 ਰੁਪਏ,
ਹਾਂ, ਆ ਜਾ, ਆ ਗੱਲ।
ਮੈਂ ਕਹਿੰਦਾ 1000 ਰੁਪਏ ਮੈਂ ਤੋਂ ਵੱਧ ਬਣਾ ਕੇ ਵਿਖਾ, ਤੂੰ 41,000 ਬਣਾ ਕੇ ਵਿਖਾ।
ਹਾਂ
ਜਿਹਦੀ ਮਹੀਨੇ ਦੇ ਮਹੀਨੇ ਹਿਸਾਬ ਕਰਦੇ ਮੈਂ ਤੇ ਮੇਰਾ ਬੇਟਾ, ਉਹਦੇ ਨਾਲ 500 ਵੱਧ ਹੁੰਦਾ ਮੇਰਾ।
ਹਾਂ, ਵੇਖ ਲੈ, ਇਹ ਟੁੱਟਵੀਂ ਦਿਹਾੜੀ ਜਾਂਦਾ, ਨਾਲੇ ਪੱਕੀ ਕਿਤੇ ਨਹੀਂ ਜਾਣਾ।
ਨਾ ਪੱਕੀ ਨਹੀਂ ਕਿਤੇ ਜਾਂਦਾ, ਮਹੀਨੇ ਦੇ ਐਵਰੇਜ ਕੱਢਦੇ।
ਹਾਂ
ਇਹੀ ਕਾਰਨ ਕਰਕੇ ਪੈਸਾ ਕਮਾ ਲਓ ਘੱਟ ਭਾਵੇਂ 1000, ਤੇ ਲਾਉਣ ਦਾ ਤਰੀਕਾ ਵੱਧ ਤੋਂ ਵੱਧ, ਜਿਹੜੇ ਬੰਦਾ ਲਾਉਣ ਦਾ ਤਰੀਕਾ ਬਈ ਵੱਧ ਜਾਣਦਾ ਨਾ ਪੈਸੇ ਦਾ, ਉਹ ਬੰਦੇ ਅੱਜ ਵੀ ਪੰਜਾਬ ਦੀ ਧਰਤੀ ਤੇ ਫੁੱਲ ਬਟਾ ਕਾਮਯਾਬ ਆ।
ਹਾਂ
ਤੇ ਜਿਹਨੂੰ ਲਾਉਣ ਦਾ ਤਰੀਕਾ ਨਹੀਂ, ਉਹ ਕੈਨੇਡਾ ਅਮਰੀਕਾ 'ਚ ਤੁਰਿਆ ਫਿਰੇ।
ਹਾਂ, ਵਾਕਈ ਵਾਹ, ਸਿੱਖਣ ਵਾਲੀ ਗੱਲ ਆ। ਕੁਲਵਿੰਦਰ, ਇੱਕ ਉਹ ਗੱਲ ਦੱਸ ਜਿਹੜੀ ਆਪਾਂ ਅੱਗੇ ਦੱਸਦੇ ਸੀਗੇ ਵੀ ਤੂੰ ਕਿਹਾ ਵੀ ਬੁੜੀਆਂ ਨੂੰ ਮੈਂ ਪੈਸੇ ਫੜਾਏ, ਉਹ ਕਹਿੰਦੇ ਕਿੰਨੇ ਦਿਨਾਂ ਦੇ, ਉਹ ਗੱਲ ਦੱਸੀ ਵੀ ਇੱਕ ਦਿਨ ਕਹੇ 25-2400 ਰੁਪਏ।
ਕਿਹੜੀ? ਹਾਂ ਬਾਈ, ਮੈਂ ਗੁਰਪ੍ਰੀਤ ਪਰ ਦੀ ਗੱਲ ਹੀ ਤੈਨੂੰ ਹੀ ਦੱਸੀ ਨੇ, 84 ਢੋਲੀਆਂ ਲਾਉਂਦੀਆਂ, 84 82 84 ਤੋਂ ਜ਼ਿਆਦਾ ਹੀ ਹੋਣੀਆਂ।
ਹਾਂ ਹਾਂ
ਕੱਲਾ ਜਾਣਾ ਸੀ ਮੈਂ ਤੇ ਕੱਲੇ ਨੇ ਢੋਲੀਆਂ ਚੱਕ ਚੱਕ ਲਈ ਵੀ ਤੜਕੇ ਰਾਤ ਸੁਬਾਹ ਤੋਂ ਲੱਗਿਆ ਮੈਂ ਤੇ ਸ਼ਾਮ ਹੋ ਗਈ ਮੈਨੂੰ, ਤੇ ਮੈਂ ਘਰੇ ਨਾ 26-2700 ਰੁਪਏ ਦਿਹਾੜੀ ਬਣਿਆ।
ਹਾਂ,
ਤੇ ਮੈਂ ਤੇ ਘਰੇ ਮੈਂ ਮੇਰੇ ਘਰ ਦੇ ਨਾਲ ਕਿੰਦੂ, ਮੈਂ ਕਿੰਦੂ ਫੜੀ ਪੈਸੇ, ਮੈਨੂੰ ਕਿੰਨੇ ਦਿਨਾਂ ਦੇ ਆ?
ਹੂੰ ਹੂੰ
ਉਹ ਮੈਂ ਕਿਹਾ ਦਿਨਾਂ ਦੇ ਕਿਹੜੇ, ਇੱਕ ਦਿਨਾਂ ਦੇ ਮੇਰੀਆਂ ਲੱਤਾਂ ਵੇਖ ਤੇ ਛਿੱਲੀਆਂ ਪਈਆਂ।
ਹਾਂ।
ਆਦੀ ਤੂੰ ਮਰ ਜਾਏਗਾ, ਇਹਨਾਂ ਨੇ ਢੋਲੀਆਂ ਘੱਟ ਕਰ ਲਿਆ ਕਰ ਕੰਮ। ਮੈਂ ਕਿਹਾ ਯਾਰ ਜਦੋਂ ਮੈਂ 10 ਢੋਲੀਆਂ ਲਾ ਦੇਣਾ ਉਦੋਂ ਸਮਝ ਲੈ ਮੇਰੇ ਫਰ ਲੱਗ ਜਾਂਦੇ ਪੈਰਾਂ ਨੂੰ ਲੱਗਦੇ ਬਈ, ਹੌਸਲਾ ਹੋ ਜਾਂਦਾ ਬੰਦਾ ਹਨਾ।
ਹੂੰ
ਜੇ ਬੰਦਾ ਕਹਦੇ ਯਾਰ ਬੰਦਾ ਨਸ਼ਾ ਕਰਦਾ, ਨਸ਼ਾ ਨਹੀਂ ਬਈ, ਆਪਾਂ ਨੂੰ ਤਾਂ ਕੰਮ ਦਾ ਹੀ ਨਸ਼ਾ ਆ। ਬਾਈ ਹੋਰੀ ਮੂੰਹ ਤੇ ਆ ਆਪਣਾ 5-10 ਬੰਦਿਆਂ ਨਹੀਂ ਪਿੰਡ ਸੂਰੇ ਵਾਲਾ ਦਾ ਪਿੰਡ ਇਹਨਾਂ ਦਾ।
ਹੂੰ
ਇੱਕ ਇਹ ਬੰਦੇ ਆ, ਤਿੰਨ ਸਾਡੇ ਆਸਾ Buttar ਦੇ, ਦੋ ਬੰਦੇ ਹਰੀਕਿਆਂ ਦੇ।
ਹੂੰ
ਤੇ ਜਿੱਥੇ ਬੰਦੇ ਖੜ ਜਾਣ, ਮੈਂ ਤੈਨੂੰ ਅੱਗੇ ਵੀ ਦੱਸਿਆ ਸੀ, ਮੈਂ ਘਰੋਂ ਕੱਪੜੇ ਪਾ ਕੇ ਤੇ ਬਟੂਆ ਘਰੇ ਭੁੱਲ ਜਾਣਾ ਤੇ ਤੁਰਿਆ ਜਾਂਦਾ, ਇਹਨਾਂ ਨੂੰ ਕਹਿੰਦਾ ਬਾਈ 50,000 ਦੇ, ਤੇ ਮੈਨੂੰ ਪੁੱਛਦੇ ਨਹੀਂ ਇਹ।
ਹੂੰ
ਤੇ ਬਾਈ ਮੈਂ ਤਾਂ ਕਹਿਣਾ ਜਿੰਨੇ ਸਾਡੇ ਗਰੀਬ ਭਰਾ ਚਾਹੇ ਮਜ਼ਦੂਰ ਭਰਾ ਕੋਈ ਵੀ ਕੰਮ ਕਰਦਾ, ਉਹ ਬੰਦੇ ਦਾ ਨਾ 5-7 ਘਰਾਂ ਨਾਲ ਜ਼ਰੂਰ ਗਲ ਘਸਾਵਾ ਹੋਣਾ ਚਾਹੀਦਾ।
ਹੂੰ
ਕੰਮ ਤੋਂ ਪਹਿਲਾਂ ਸੰਪਰਕ ਵੀ ਹੋਣਾ ਚਾਹੀਦਾ 5-4 ਘਰਾਂ ਨਾਲ। ਇਹਨਾਂ ਨਾਲ ਮੇਰਾ ਸੰਪਰਕ ਰਹੂ, ਮੈਨੂੰ ਕੰਮ ਮਿਲੂਗਾ ਤੇ ਮੈਨੂੰ ਪੈਸਾ ਵੀ ਮਿਲੂਗਾ।
ਹੂੰ ਹੂੰ।
ਇਹਨਾਂ ਬੰਦਿਆਂ ਨਾਲ ਮੇਰੇ ਲਿੰਕ ਹੀ ਨਹੀਂ ਤੇ ਫਾਇਦਾ ਕੀ ਬਈ ਯਾਰ।
ਯਾਰ ਇਹ ਬਾਈ ਹੁਣਾਂ ਦੀ ਵੀ ਤੂੰ ਗੱਲ ਕਰਦਾ ਸੀ, ਮੇਰੇ ਕੋਲ ਇੱਕ ਦਿਨ ਫੋਨ ਤੇ ਗੱਲ ਕੀਤੀ ਵੀ ਯਾਰ ਇਹ ਉਹ ਬਾਈ ਹੋਣੀ ਆ ਜਿਹੜੇ 40-50 ਕਿੱਲਿਆਂ ਦੀ ਖੇਤੀ ਕਰਦੇ ਆ।
ਹਾਂ ਹਾਂ ਹਾਂ, ਇਹ ਵੀ 40 ਕਿੱਲੇ ਵਾਹਣ ਇਹਨਾਂ ਕੋਲੇ, ਇੱਕ ਮਹੀਨੇ ਦੇ ਬੰਦਾ ਲਾਉਂਦੇ ਆ।
ਹਾਂ ਹਾਂ
ਤੇ ਇੱਥੇ 5-4 4 ਕਿੱਲਿਆਂ ਵਾਲੇ ਵੇਲਾ ਠੇਕੇ ਤੇ ਸਭ ਸਪਰੇਅ ਕਰਾਈਦੇ। ਇਹ ਬੰਦੇ ਵੇਖ ਲਾ ਭਾਵੇਂ 40 ਕਿੱਲੇ ਵਾਹਣਾ, ਇਹਨਾਂ ਨੇ ਵੇਲਾ ਦੋਵੇਂ ਰਾਇਆ ਨਾ ਵੀ ਜੰਨ ਚ ਆਏ ਨੇ ਜਿਵੇਂ, ਤੇ 40 ਕਿੱਲਿਆਂ ਦੀ ਵਾਹੀ ਕਰਦੇ ਆ, ਇੱਕ ਮਹੀਨੇ ਦੇ ਬੰਦਾ ਲਾਉਂਦੇ ਤੇ ਫਸਲ ਵੇਖ ਇਹਨਾਂ ਦੀ ਕਿੱਡੀ ਘੈਂਟ ਖੜੀ ਆ।
ਹਾਂ।
ਤੇ ਇੱਥੇ 10-10 ਕਿੱਲਿਆਂ ਦਾ ਬੰਦਾ ਤਾਂ ਪਸ਼ੂ ਨਹੀਂ ਸਮਝਦੇ ਕਈਆਂ ਤੋਂ।
ਹੂੰ, ਗੱਲ ਸਹੀ ਹੈ।
ਤੇ ਹੈ ਵੀ ਇਹ ਵੀ ਜ਼ਿਮੀਂਦਾਰੀ ਹੈ ਵੀ
ਹਾਂ, ਜਿਹਨੂੰ ਤਰੀਕਾ ਹੈ, ਜਿਹਨੂੰ ਅਕਲ ਆ, ਜਿਹਨੂੰ ਮੱਤ ਆ, ਜਿਹਨੂੰ ਸਮਝ ਆ।
ਜਿਹਨੂੰ ਫਸਲ ਦਾ ਤਰੀਕਾ ਜਿਹਨੇ ਬੰਦਿਆਂ ਵੀ ਉਹੀ ਗੱਲ ਆ ਕਿ ਪੜ੍ਹਨਾ ਲਿਖਣਾ।
ਹਾਂ
ਮੈਂ ਇੱਕ ਬੰਦੇ ਨੇ ਸਵਾਲ ਪਾਇਆ ਵੀ ਜਦੋਂ ਆਪਾਂ ਬੱਸ ਸਟੈਂਡ ਨਰਸਰੀ ਚ ਲਾਉਣੇ ਆ ਵੀ ਕੀ ਤਿੰਨ ਚੀਜ਼ਾਂ ਦੀ ਕਿਹਦੀ ਲੋੜ ਹੁੰਦੀ ਆ, ਕਿਸੇ ਨੇ ਕੁਛ ਦੱਸਿਆ, ਕਿਸੇ ਨੇ ਕੁਛ।
ਹਾਂ
ਉਹ ਮੈਂ ਕਿਹਾ ਭਲਾ ਮਾਨਸ ਜਦੋਂ ਬੱਚਾ ਸਕੂਲ ਚ ਲਾਉਣਾ, ਇੱਕ ਤਾਂ ਸਭ ਤੋਂ ਪਤਾ ਕੀ ਗੱਲ ਦਾ ਪੜ੍ਹਾਈ ਲਿਖਾਈ ਤੇ ਸਿੱਖਿਆ।
ਹਾਂ
ਜਿਹੜੇ ਬੰਦੇ ਨੇ ਤਿੰਨ ਚੀਜ਼ਾਂ ਸਿੱਖ ਲਈਆਂ ਉਹ ਬੰਦੇ ਕਾਮਯਾਬ ਹੋ ਗਏ।
ਹਾਂ
ਜਿਨ੍ਹਾਂ ਨੇ ਪੜ੍ਹਾਈ ਲਿਖਾਈ ਕੀਤੀ ਸਿੱਖਿਆ ਹੀ ਕੁਛ ਨਹੀਂ, ਉਹ ਬੰਦੇ ਕਾਮਯਾਬ ਹੁੰਦੇ ਹੀ ਨਹੀਂ ਬਾਈ, ਨਾ ਹੀ ਹੋਏ ਆ।
ਹਾਂ
ਤਿੰਨ ਚੀਜ਼ਾਂ ਨਰਸਰੀ ਲਾਉਣੇ, ਮੰਨ ਲਓ ਤਿੰਨ ਚੀਜ਼ਾਂ, ਬੱਚਾ ਨਰਸਰੀ ਲਾ ਲਿਆ, ਪੜ੍ਹ ਗਿਆ ਲਿਖ ਗਿਆ, ਉਹਨੇ ਸਿੱਖਿਆ ਹੀ ਨਹੀਂ ਕੁਛ, ਤੇ ਹੋਰ ਬਣੂਗਾ ਕੀ ਉਹ?
ਹਾਂ। ਹੂੰ ਹੂੰ ਹੂੰ
ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ ਬੱਚੇ ਨੂੰ, ਪੜ੍ਹਨਾ ਲਿਖਣਾ, ਦੋਵੇਂ ਚੀਜ਼ਾਂ ਬੇਕਾਰ ਆ ਤੀਜੀ ਚੀਜ਼ ਬਿਨਾਂ।
ਹੂੰ। ਹਾਂ,
ਤੇ ਜੇ ਸਿੱਖਿਆ ਹੀ ਨਾ ਫਿਰ ਮੰਜ਼ਿਲਾਂ ਤੇ ਪਹੁੰਚਦੇ ਨਹੀਂ ਆ, ਭਾਵੇਂ ਗਰੀਬ ਦਾ ਬੰਦਾ ਤੇ ਭਾਵੇਂ ਜ਼ਿਮੀਂਦਾਰ ਦਾ ਬੰਦਾ ਕਿਸੇ।
ਪਹੁੰਚਦੇ ਨੇ ਯਾਰ। ਮੈਨੂੰ ਪਤਾ ਵੀ ਯਾਰ ਆਹ ਬੰਦਾ ਸਾਡੇ ਲਈ ਸੱਚੀ, ਮੈਂ ਮੇਰਾ ਮਿੱਤਰ ਆ ਯਾਰ ਬਾਈ ਕੁਲਵਿੰਦਰ, ਮੇਰਾ ਦੋਸਤ ਆ, ਤੇ ਮੈਂ ਇਹਨੂੰ, ਮੈਨੂੰ ਮਾਣ, ਮੈਂ ਪੂਰਾ ਐ ਫਖਰ ਮਹਿਸੂਸ ਕਰਦਾ ਵੀ ਮੈਂ ਇਹ ਗੱਲ ਕਹਿਣ ਲੱਗੇ ਮੈਨੂੰ ਸਵਾਦ ਆ ਰਿਹਾ ਕਿ ਕੁਲਵਿੰਦਰ ਨਾਲ ਮੇਰੀ ਮਿੱਤਰਤਾ ਹੈ।
ਤੇ ਇੱਕ ਹੋਰ ਵੀ ਆਪਾਂ, ਮੈਂ ਸਕੂਲ 'ਚ ਨਹੀਂ ਗਿਆ ਕਦੇ, ਸਿੱਖਿਆ ਬਥੇਰਾ ਕੁਛ।
ਹਾਂ ਹਾਂ ਹਾਂ।
ਮੈਂ ਸਕੂਲ, ਮੈਂ ਮੇਰੇ ਖਿਆਲ 'ਚ ਮੈਂ ਤਾਂ ਗੁੱਟ ਤੇ ਨਾਂ ਨੰਬਰ ਛਾਪੀ ਬੈਠਾ ਲਿਆ ਦਾ
ਹੂੰ।
ਨੰਬਰ ਵਿੱਚ ਦੀ ਬੋਲਣਾ ਹੈ ਮੈਨੂੰ।